ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ 26 ਤੋਂ ਇਲੈਕਸ਼ਨ ਲੜ ਰਿਹਾ ਵਾਂ, ਜਿਹਦੇ ਵਿੱਚ ਮੇਰਾ ਇਲਾਕਾ ਸ਼ਿਵਾਲਾ ਕਲੋਨੀ, ਮੁਸਲਿਮ ਗੰਜ, ਤਿਲਕ ਨਗਰ, ਸੁੰਦਰ ਨਗਰ, ਜੱਜ ਨਗਰ, ਆਪਣਾ ਅਮਰਕੋਟ, ਕ੍ਰਿਸ਼ਨਾ ਨਗਰ, ਇਹ ਸਾਰੇ ਇਲਾਕੇ ਆਉਂਦੇ ਨੇ। ਇਹਨਾਂ ਲੋਕਾਂ ਦਾ ਮੇਰੇ ਨਾਲ ਬਹੁਤ ਪਿਆਰ ਵੀ, ਅੱਗੇ ਵੀ ਮੈਂ ਇਸ ਇਲਾਕੇ ਦੇ ਵਿੱਚੋਂ ਕੌਂਸਲਰ ਰਿਹਾ ਵਾਂ। ਸੋ ਮੈਨੂੰ ਉਮੀਦ ਹੈ ਕਿ ਮੈਂ ਇਹਨਾਂ ਦੀ ਅੱਗੇ ਵੀ ਸੇਵਾ ਕੀਤੀ ਹੈ ਔਰ ਡਿਵੈਲਪਮੈਂਟ ਦੇ ਬਹੁਤ ਕੰਮ ਕਰਵਾਏ ਨੇ, ਪੈਨਸ਼ਨ ਲਗਵਾਈਆਂ ਨੇ, ਕਰੋਨਾ ਦੇ ਵਿੱਚ ਬਹੁਤ ਕੰਮ ਕੀਤਾ ਹੈ। ਆਉਣ ਵਾਲੇ ਟਾਈਮ 'ਚ ਵੀ ਮੈਨੂੰ ਪਾਰਟੀ ਨੇ ਇਸ ਇਲਾਕੇ ਦੀ ਸੇਵਾ ਦਾ ਮੌਕਾ ਬਖਸ਼ਿਆ ਹੈ। ਇਹ ਮੈਂ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਵਾਰਡ ਦੇ ਵਿੱਚ ਹੋਰ ਵੀ ਦਿਨ ਦੁਗਣੀ ਰਾਤ ਚੌਗੁਣੀ ਜਿਹੜੀ ਮਿਹਨਤ ਕਰਾਂਗਾ ਔਰ ਲੋਕਾਂ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਜਿਹੜਾ ਡਿਵੈਲਪਮੈਂਟ ਦੇ ਕੰਮ ਕਰਵਾਵਾਂਗਾ। ਬਹੁਤ ਬਹੁਤ ਧੰਨਵਾਦ।
ਵਾਰਡ ਨੰਬਰ ਪਹਿਲੇ 28 ਦੇ ਵਿੱਚੋਂ ਤੁਸੀਂ ਲੜਦੇ ਸੀਗੇ।
ਮੈਂ ਜਿਹੜੀ ਪੁਰਾਣੀ ਵਾਰਡ ਨੰਬਰ 28 ਸੀਗੀ, ਹੁਣ ਜਿਹੜੀ ਇਹ ਵਾਰਡ ਕੱਟ ਕਟਈਏ ਹੋ ਕੇ ਜਿਹੜੀ ਹੁਣ ਮੈਨੂੰ ਵਾਰਡ ਮਿਲ ਰਹੀ ਹੈ, ਇਹਦਾ ਨੰਬਰ 26 ਹੋ ਗਿਆ ਹੈ। 26 ਨੰਬਰ ਵਾਰਡ ਦੇ ਵਿੱਚ ਹੁਣ ਮੈਂ ਇਲੈਕਸ਼ਨ ਲੜ ਰਿਹਾ ਆਮ ਆਦਮੀ ਪਾਰਟੀ ਵੱਲੋਂ, ਮੈਡਮ ਜੀਵਨਜੋਤ ਕੌਰ ਜੀ ਐਮਐਲਏ ਜੀ ਦੇ ਆਸ਼ੀਰਵਾਦ ਦੇ ਨਾਲ, ਪਾਰਟੀ ਦੇ ਆਸ਼ੀਰਵਾਦ ਦੇ ਨਾਲ।
ਕਿਹੜੇ ਕਿਹੜੇ ਕੰਮ ਤੁਸੀਂ ਵੈਸੇ ਤਾਂ ਕੰਮ ਕਰਾ ਰਹੇ ਹੋ, ਲੇਕਿਨ ਤੁਹਾਨੂੰ ਕਿਹੜੇ ਲੱਗਦੇ ਕੰਮ ਜਿਹੜੇ ਕਿ ਬਹੁਤ ਜ਼ਰੂਰੀ, ਜਿਹੜੇ ਕਿ ਹਾਲੇ ਤੱਕ ਨਹੀਂ ਹੋ ਪਾਏ?
ਭਾਜੀ, ਗੱਲ ਇਹ ਹੈ ਕਿ ਡਿਵੈਲਪਮੈਂਟ ਦੇ ਕੰਮ ਨਿਰੰਤਰ ਜਾਰੀ ਰਹਿੰਦੇ ਨੇ। ਕਾਰਨ ਇਹ ਹੈ ਕਿ ਪੁਰਾਣਾ ਸ਼ਹਿਰ ਹੈ, ਪੁਰਾਣੇ ਇਲਾਕੇ ਨੇ, ਕੋਈ ਨਾ ਕੋਈ ਕੰਮ ਨਿਕਲਿਆ ਰਹਿੰਦਾ ਔਰ ਅਸੀਂ ਕਰਾਈ ਜਾਂਦੇ ਹਾਂ। ਕਿਤੇ ਟਿਊਬਵੈੱਲ ਖਰਾਬ ਹੋ ਗਿਆ, ਕਿਤੇ ਸੜਕ ਟੁੱਟ ਗਈ, ਕਿਤੇ ਪਾਰਕ ਦੀ ਸਟਰੀਟ ਲਾਈਟ ਖਰਾਬ ਹੋ ਗਈ। ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਨਿਰੰਤਰ ਜਾਰੀ ਰਹਿੰਦੇ ਨੇ। ਕੁਝ ਸਮੇਂ ਬਾਅਦ ਜਿਹੜੀਆਂ ਸੜਕਾਂ ਖਰਾਬ ਹੋ ਜਾਂਦੀਆਂ ਨੇ, ਉਹ ਉਹਨਾਂ ਨੂੰ ਵੀ ਠੀਕ ਕਰਾਉਣਾ ਪੈਂਦਾ। ਸੋ ਕੰਮ ਜਿਹੜੇ ਨੇ ਕਦੀ ਖਤਮ ਨਹੀਂ ਹੁੰਦੇ, ਕੰਮ ਨਿਰੰਤਰ ਜਾਰੀ ਰਹਿੰਦੇ ਨੇ।
ਸੋ ਹੁਣ ਅੱਗੇ ਕਿਸ ਤਰ੍ਹਾਂ ਲੱਗਦਾ ਵੀ ਸਰਕਾਰ ਜਿਹੜੀ ਹੈ, ਮਤਲਬ ਤੁਸੀਂ ਜਿਹੜਾ ਕਾਰਪੋਰੇਸ਼ਨ ਜਿਹੜੀ ਆ, ਮੇਅਰ ਤੁਹਾਡਾ ਬਣੇਗਾ?
101% ਜਿਹੜਾ ਅੰਮ੍ਰਿਤਸਰ ਦਾ ਕੀ ਪੰਜਾਬ ਦੀਆਂ ਸਾਰੀਆਂ ਕਾਰਪੋਰੇਸ਼ਨਾਂ ਦੇ ਵਿੱਚ ਮੇਅਰ ਜਿਹੜਾ ਇਹ ਗਰੰਟੀ ਨਾਲ ਠੋਕ ਕੇ ਕਹਿੰਦੇ ਆ, ਆਮ ਆਦਮੀ ਪਾਰਟੀ ਦਾ ਬਣੇਗਾ ਔਰ ਨਿਰੰਤਰ ਜਿਹੜੇ ਕੰਮ ਅੱਗੇ ਵੀ ਹੋ ਰਹੇ ਨੇ ਔਰ ਨਿਰੰਤਰ ਕੰਮ ਜਿਹੜੇ ਨੇ ਜਾਰੀ ਰਹਿਣਗੇ।